ਅੱਜ ਪਹੁੰਚ ਚੁੱਕੇ ਸਿੱਧੂ ਬਾਈ ਦੀ ਹਵੇਲੀ। ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਬਾਪੂ ਜੀ ਨਾਲ ਕੀਤੀ ਗੱਲਬਾਤ ਅਤੇ ਸਿੱਧੂ ਬਾਈ ਦੇ Room 'ਚ ਵਿੱਚ ਬੈਠੇ ਹਾਂ ਆਪਾਂ। ਬਾਪੂ ਜੀ ਥੋੜ੍ਹੀ ਦੇਰ ਨੂੰ ਆਪਣੇ ਕੋਲੇ ਆਉਣਗੇ ਤੇ ਬਾਪੂ ਜੀ ਨਾਲ ਗੱਲ ਕਰਾਂਗੇ। ਦੇਖੋ ਬਾਈ ਦੇ Room, ਬਾਈ ਦੀ ਤਸਵੀਰ ਕਿੰਨੀ ਘੈਂਟ ਤਸਵੀਰ ਹੈ ਬਾਈ ਦੀ। ਬਾਪੂ ਜੀ ਦੀਆਂ ਤਸਵੀਰਾਂ, ਬਾਈ ਦੀਆਂ ਤਸਵੀਰਾਂ, ਉਨਾਹਠ ਗਿਆਰਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਤੇ ਬਾਈ ਦੀ ਤਸਵੀਰ ਹੈ ਕਿੰਨੀ ਘੈਂਟ ਲੱਗ ਰਹੀ ਹੈ ਤੇ ਬਾਈ ਦੇ ਸਾਈਨ ਵੀ ਕੀਤੇ ਹੋਏ ਨੇ, ਜਿੱਥੇ ਬਾਈ ਦੀਆਂ ਤਸਵੀਰਾਂ ਬਹੁਤ ਲੱਗੀਆਂ ਨੇ ਬਾਈ ਦੇ Room ਦੇ ਵਿੱਚ। ਆਹ ਦੇਖੋ ਬਾਈ ਦਾ Room ਹੈ, ਬਾਈ ਦੀ ਤਸਵੀਰ ਬਹੁਤ ਹੀ ਪਿਆਰੀ ਲੱਗ ਰਹੀ ਹੈ। ਦੇਖੋ ਬਾਈ ਦਾ Room, ਬਾਪੂ ਬਲਕੌਰ ਜੀ ਦੀਆਂ ਤਸਵੀਰਾਂ, ਉਨਾਹਠ ਗਿਆਰਾਂ ਦੀਆਂ ਤਸਵੀਰਾਂ, ਸਿੱਧੂ ਦੀਆਂ ਤਸਵੀਰਾਂ ਇਸ Room ਦੇ ਵਿੱਚ ਲੱਗੀਆਂ ਨੇ। ਕਿੰਨਾ ਘੈਂਟ ਬਾਈ ਦਾ Room ਹੈ, ਤੁਸੀਂ ਦੇਖ ਸਕਦੇ ਹੋ। ਆਹ ਬਾਈ ਦਾ ਹਵੇਲੀ ਦਾ ਬਾਹਰਲਾ ਵਿਊ ਤੇ ਬਾਈ ਦੇ ਦੂਜੇ ਪਾਸੇ ਜਾ ਚੁੱਕੇ ਹਾਂ ਆਪਾਂ। ਦੇਖੋ ਬਾਈ ਦੀ ਲਾਸਟ ਰਾਈਡ, ਜਿੱਥੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ। ਇਹ ਥਾਰ ਬਾਈ ਦੇ ਦੂਜੇ ਪਾਸੇ ਖੜੀ ਹੋਈ ਹੈ, ਜਿੱਥੇ ਕਿ ਫੈਨ ਆਪਣੇ ਇਸ ਨਾਲ ਫੋਟੋਆਂ ਕਰਾਉਂਦੇ ਨੇ। ਬਾਈ ਦੇ ਲਈ ਇੱਕ ਲਾਈਕ ਤਾਂ ਬਣਦਾ, ਕਮੈਂਟ ਦੇ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਆ ਬਾਈ ਦੀ ਹਵੇਲੀ ਦੇ ਬਾਹਰ ਦੇਖ ਸਕਦੇ ਹੋ ਤੁਸੀਂ ਬਾਈ ਦੀ ਹਵੇਲੀ।
ਜੇ ਮੈਂ ਨਾ ਹੁੰਦਾ ਨਾ, ਤੁਸੀਂ ਆ ਨਹੀਂ ਸਕਦੇ ਸੀ।